ਆਪਾਂ ਦੋ ਸਾਲ ਲਾਏ ਨੇ, ਪੰਜ ਸਾਲ ਲਾਵਾਂਗੇ। ਆਪਾਂ ਨਹੀਂ, ਮੈਂ ਸਮਝਦਾ ਇਹਨਾਂ ਤੋਂ ਆਪਾਂ ਬਹੁਤ ਫਾਇਦਾ ਲੈ ਸਕਦੇ ਹਾਂ। ਪੜ੍ਹੇ ਲਿਖੇ ਨੇ, ਨੌਲੇਜ ਰੱਖਦੇ ਨੇ। ਨਹੀਂ ਤਾਂ ਕਈ ਲੀਡਰਾਂ ਕੋਲ ਜਾ ਕੇ ਪਹਿਲਾਂ ਤਾਂ ਝੰਡੀ ਨਾਲ ਪੁੱਛਣਗੇ ਬੰਦਾ ਕਿ ਫਲਾਣੇ ਬੰਦੇ ਨੂੰ ਕਹੋ, ਉਹ ਇਹਨੂੰ ਕਹੂਗਾ, ਕਿਉਂਕਿ ਆਈਏਐਸ ਰਹੇ ਨੇ, ਪ੍ਰਿੰਸੀਪਲ ਸੈਕਟਰੀ ਰਹੇ, ਚੀਫ ਸੈਕਟਰੀ ਰਹੇ, ਸਾਰੀ ਨੌਲੇਜ ਹੈ। ਨਰੇਗਾ ਤੱਕ ਦੀ ਅਸੀਂ ਪੰਡਾਲ ਸੀ।
ਕਦੇ ਬੀਬੀਆਂ ਦੀ, ਕਦੇ ਛੋਟੇ ਕਾਰਖਾਨੇ ਵਾਲਿਆਂ ਦੀ ਗੱਲ ਨਹੀਂ ਕੀਤੀ ਉੱਥੇ ਆ।
ਸਰਦਾਰ ਵਿਕਰਮ ਸਿੰਘ ਬਾਜਵਾ ਜੀ ਦੇ ਨਾਲ ਔਰ ਇਹ ਗੁਰਮੀਤ ਸਿੰਘ ਜੀ ਦੇ ਸੱਦੇ ਤੇ ਪਿਛਲੀ ਵਾਰ ਅਸੀਂ ਘਰ ਆਏ ਸੀ ਔਰ ਘਰ ਜਦੋਂ ਆਏ ਸੀ ਉਦੋਂ ਇੱਥੇ ਮੰਗ ਕੀਤੀ ਗਈ ਸੀ ਕਿ ਇੱਕ ਤਾਂ ਸ਼ਮਸ਼ਾਨ ਘਾਟ ਲਈ, ਠੀਕ ਹੈ ਜੀ, ਗੈਸ ਭੱਠੀ ਸਾਨੂੰ ਚਾਹੀਦੀ ਆ ਔਰ ਦੂਸਰਾ ਦੂਸਰਾ ਜਿਹੜੀ ਗਰਾਊਂਡ ਆ ਉਹਦੇ ਆਸ-ਪਾਸ ਜਾਲੀ ਲੱਗਣੀ ਆ ਤੇ ਵਾਲੀਬਾਲ ਦਾ।
ਗਰਾਊਂਡ ਆਇਰਨ ਬਾਲ
ਤੇ ਮੈਂ ਵਾਅਦਾ ਕਰਕੇ ਗਿਆ ਸੀ ਕਿ ਭਾਈ ਇਹ ਮੈਂ ਤੁਹਾਡਾ ਕੰਮ ਕਰ ਦੂੰਗਾ ਔਰ ਪੈਸੇ ਤੁਹਾਨੂੰ ਦੇ ਦਿਆਂਗੇ। ਅੱਜ ਅਸੀਂ ਦੋਵਾਂ ਚੀਜ਼ਾਂ ਦੇ ਪੈਸੇ ਲੈ ਕੇ ਆਏ ਆ। ਅੱਜ ਇਹਨਾਂ ਨੇ ਨਵਾਂ ਹੁਕਮ ਕਰਤਾ ਹੈਗਾ ਕਿ ਸਾਨੂੰ ਟੈਂਕੀ ਵੀ ਦਿਓ ਔਰ ਸਾਨੂੰ ਬੈਠਣ ਵਾਲੇ ਬੈਂਚ ਵੀ ਦਿਓ, ਉਹ ਵੀ ਅਸੀਂ ਇਹਨਾਂ ਦਾ ਕੰਮ ਕਰਕੇ ਦਿਆਂਗੇ। ਔਰ ਸਾਨੂੰ ਗੁਰਮੀਤ ਸਿੰਘ ਜੀ ਦਾ, ਗੁਰਦੁਆਰਾ ਦੀ ਕਮੇਟੀ ਦੇ ਪ੍ਰਧਾਨ ਸਾਹਿਬ ਦਾ, ਪਿੰਟੂ ਦਾ, ਸਾਰੇ ਨਗਰ ਦਾ, ਸਰਦਾਰ ਸਾਹਿਬ ਤੁਹਾਡਾ ਤਾਂ ਬਹੁਤ ਹੀ ਜ਼ਿਆਦਾ ਤੁਸੀਂ ਅੱਜ
ਸਾਰੇ ਨਗਰ ਸਾਰੇ ਨਗਰ।
ਤਿੰਨ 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 ਲੱਖ ਦੋਨਾਂ ਦਾ।
ਛੇ ਲੱਖ ਰੁਪਈਆ ਦਿੱਤਾ ਜੀ। ਹਾਂਜੀ, ਛੇ ਲੱਖ ਰੁਪਈਆ ਦਿੱਤਾ। ਗਾਂਹ ਜਿੰਨਾ ਵੀ ਉਹ ਐਸਟੀਮੇਟ ਬਣ ਜੂਗਾ ਉਹ ਵੀ ਦੇ ਦਿਆਂਗੇ।
ਅੱਗੇ ਸਰ, ਜਿਹੜਾ ਮੰਗ ਕੀਤੀ ਗਈ ਹੈ ਟੈਂਕੀ ਦੇ, ਉਸ ਤੋਂ ਬਾਅਦ ਬੈਂਚਾਂ ਦੀ, ਕੀ ਕਹਿਣਾ ਚਾਹੁੰਦੇ?
ਨਹੀਂ, ਉਹ ਤਾਂ ਕਰਾਂਗੇ ਜੀ, ਮੈਂ ਤਾਂ ਆਪਣੇ ਭਾਸ਼ਣ 'ਚ ਹੀ ਅਨਾਉਂਸ ਕਰਤਾ ਕਿ ਦਵਾਂਗੇ ਜੀ, ਬਿਲਕੁਲ।
ਉਹ ਵੀ ਪੂਰੀ ਪੂਰੀ ਕਰਾਂਗੇ
ਇਹਨਾਂ ਦਾ ਹੱਕ ਹੈ ਜੀ, ਲੋਕਾਂ ਦਾ ਹੱਕ ਹੈ।
ਕੁਛ ਦਿਨਾਂ ਦੇ ਵਿੱਚ।
ਇਹਨਾਂ ਨੇ ਐਮਪੀ ਬਣਾਇਆ ਲੋਕਾਂ ਨੇ, ਇਹ ਜਿਹੜਾ ਪੈਸਾ ਮੰਗਦੇ ਤੇ ਇਹਨਾਂ ਦਾ ਹੱਕ ਆ, ਅਸੀਂ ਦਵਾਂਗੇ ਜੀ, ਬਿਲਕੁਲ।
ਨਹੀਂ ਸਰ, ਕਈ ਵਾਰੀ ਇਲੈਕਸ਼ਨਾਂ ਤੋਂ ਪਹਿਲਾਂ ਵਾਅਦੇ ਬੜੇ ਬੜੇ ਕਰ ਦਿੰਦੇ ਨੇ, ਬਾਅਦ ਵਿੱਚ ਦਿੰਦੇ ਨਹੀਂ ਆਏ ਲੋਕਲ
ਅਸੀਂ ਤਾਂ ਪੂਰੇ ਕਰੇ ਨੇ।
ਆ ਮੈਂ ਤਾਂ ਜਿੱਥੇ ਕਹਿ ਕੇ ਗਿਆ ਉਹ ਪੂਰਾ ਕੀਤਾ, ਇਹ ਵੀ ਪੂਰਾ ਕਰਾਂਗੇ।
ਬਾਜਵਾ ਸਰ, ਕੀ ਕਹਿਣਾ ਚਾਹੋਗੇ? ਇੱਥੇ ਪਹੁੰਚੇ ਹੋ ਅੱਜ ਤੁਸੀਂ ਵੀ, ਨਾਲ ਕੀ ਕਹਿਣਾ?
ਦੇਖੋ, ਗੁਰਮੀਤ ਸਿੰਘ ਤੇ ਸਾਰੀ ਟੀਮ ਆ ਖੜੀ ਹੈ। ਇਹਨਾਂ ਨੇ ਉਸ ਦਿਨ ਮੰਗ ਕੀਤੀ ਸੀ, ਅੱਜ ਅਸੀਂ ਲੈ ਕੇ ਆਏ ਔਰ ਹੁਣ ਇਹਨਾਂ ਨੇ ਬੈਂਚਾਂ ਤੇ ਅੱਜ ਟੈਂਕੀ ਦੀ ਕਰੀ ਹੈ। ਮੈਨੂੰ ਲੱਗਦਾ ਐਮਪੀ ਸਾਹਿਬ ਨੂੰ ਅੱਜ ਬੇਨਤੀ ਕੀਤੀ ਹੈ, ਚਾਰ ਪੰਜ ਦਿਨਾਂ ਦੇ ਵਿੱਚ ਪਾ ਕੇ ਅਗਲੀ ਵਾਰੀ ਤਾਂ ਹੀ ਆਵਾਂਗੇ ਇੱਥੇ ਫਿਰ।
ਅਸੀਂ ਉਹ ਆਮ ਪਾਰਟੀ ਵਾਲੇ ਨਹੀਂ ਹੈ ਜਿਹੜੇ ਗੱਲਾਂ ਮਾਰਨ ਵਾਲੇ ਦੋ ਸਾਲ 'ਚ ਪੂਰੀ ਸਾਹਨੇਵਾਲ ਹਲਕੇ 'ਚ ਦਿਖਾਓ ਕਿਤੇ ਪੰਜ ਰੁਪਏ ਦਿੱਤੇ ਨੇ। ਸੋ ਜਿੱਥੇ ਕਹਿੰਦੇ ਆ ਉੱਥੇ ਕੰਮ ਕਰਦੇ, ਕਿਉਂਕਿ ਪਬਲਿਕ ਦੇ ਨਾਲ ਅਸੀਂ ਵੀ ਚਾਹ ਸਾਡੀ ਹਮਦਰਦੀ ਹੈ ਕਿ ਲੋਕਾਂ ਦੇ ਵੱਧ ਤੋਂ ਵੱਧ ਕੰਮ ਹੋਣ।
ਬਿਲਕੁਲ ਸਰ, ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਪ੍ਰਧਾਨ ਮੰਤਰੀ ਮੋਦੀ ਜੀ ਦੀ ਕਿ ਵਾਅਦੇ ਕਰਦੇ ਨੇ, ਉਸ ਤੋਂ ਬਾਅਦ ਪਿੱਛੇ ਹਟ ਜਾਂਦੇ ਨੇ, ਜਿਵੇਂ ਕਿ ਕਿਸਾਨਾਂ ਦੀ ਗੱਲ ਕੀਤੀ, ਕੀ ਕਹਿਣਾ ਚਾਹੋਗੇ?
ਯਾਰ ਅਸੀਂ ਤੇ ਬਾਰ-ਬਾਰ, ਮੈਂ ਤਾਂ ਉੱਥੇ ਪਾਰਲੀਮੈਂਟ 'ਚ ਕਈ ਵਾਰੀ ਬੋਲਿਆ, ਹੁਣ ਫੇਰ ਬੋਲ ਕੇ ਆਇਆ ਕਿ ਉਹਨਾਂ ਨੇ ਆਪ ਨਵੰਬਰ ਦੋ ਹਜ਼ਾਰ ਇੱਕੀ 'ਚ ਵਾਅਦਾ ਕੀਤਾ ਸੀ ਜਦੋਂ ਕਿਸਾਨ ਬੈਠੇ ਹੋਏ ਸੀ, ਕਿਉਂ ਜੀ ਧਰਨਾ, ਉਦੋਂ ਕਿਹਾ ਕਿ ਮੈਂ ਜੇ ਤੁਹਾਡੇ ਦਿਲ ਨੂੰ ਕਿਸੇ ਪਾਸਿਓਂ ਠੇਸ ਪਹੁੰਚੀ ਮੇਰੇ ਕਾਨੂੰਨ ਬਣਾਉਣ ਤੇ ਮੈਂ ਉਹਦੀ ਮੁਆਫੀ ਚਾਹੁੰਦਾ ਔਰ ਮੈਂ ਉਹ ਵਾਪਸ ਲੈਣਾ ਔਰ ਮੈਂ ਐਮਐਸਪੀ ਦਾ ਕਾਨੂੰਨ ਬਣਾ ਕੇ ਫਿਰ ਤੁਹਾਡਾ ਸਾਰੇ ਮਸਲੇ ਹੱਲ ਕਰਾਂਗੇ।
ਧਰਨਾ ਚੱਲਿਆ ਗਿਆ।
ਤਾਂ ਉਹਨਾਂ ਦੇ ਆਪਣਾ ਰੇਡੀਓ ਟਾਕ ਹੈਗੀ ਆ, ਰਿਕਾਰਡਡ ਹੈਗਾ। ਅਸੀਂ ਤਾਂ ਉਹਨਾਂ ਨੂੰ ਹੁਣ ਦੋ ਢਾਈ ਪੌਣੇ ਤਿੰਨ ਸਾਲ ਨਿਕਲ ਗਏ, ਉਹਨਾਂ ਨੂੰ ਪਾਰਲੀਮੈਂਟ 'ਚ ਯਾਦ ਕਰਾਇਆ ਕਿ ਪ੍ਰਧਾਨ ਮੰਤਰੀ ਜੀ ਤੁਸੀਂ ਇਹ ਗੱਲ ਕਹੀ ਸੀ। ਹੁਣ ਉਹ ਫੇਰ ਵਿਚਾਰੇ ਆ ਆ ਰਹੇ ਆ ਸੜਕਾਂ ਤੇ, ਉਹ ਤੁਸੀਂ ਕੁੱਟ ਰਹੇ ਹੋ, ਡਰੋਨ ਚਲਾ ਰਹੇ ਹੋ, ਆਪਣਾ ਅੱਛਾ ਪੈਲੇਟਸ ਚਲਾ ਰਹੇ ਹੋ, ਕੀ ਕੁਛ ਤੁਸੀਂ ਚਲਾ ਰਹੇ ਹੋ।
ਮਾਰਤਾ ਇੱਕ ਗੋਲੀ ਮਾਰ ਕੇ।
ਦੋ ਢਾਈ ਸੌ ਬੰਦੇ ਨੂੰ ਤਾਂ ਸ਼ਰੇ ਲੱਗੇ ਆ। ਉਹ ਮੁੰਡਾ ਇੱਕ ਸ਼ੁਭਕਰਨ ਸਾਡਾ ਮਰ ਗਿਆ, ਉਹਨੂੰ ਗੋਲੀ ਲੱਗੀ ਆ, ਪੋਸਟਮਾਰਟਮ ਚ ਆਇਆ ਕਿ ਗੋਲੀ ਉਹਦੇ ਸਿਰ 'ਚ ਵੱਜੀ ਆ।
ਸ਼ੁਭਕਰਨ ਮਰ ਗਿਆ ਜੀ।
ਤੇ ਗੋਲੀਆਂ ਕਿੱਥੇ, ਮਤਲਬ ਗੋਲੀਆਂ ਚਲਾ ਰਹੇ ਸੀ।
ਸਰ, ਪਲਾਸਟਿਕ ਦੀਆਂ ਗੋਲੀਆਂ ਦੇ ਨਾਲ ਨਾਲ ਅਸਲੀ ਗੋਲੀਆਂ ਚਲਾਉਂਦੇ ਨੇ ਜੀ।
ਨਹੀਂ ਨਹੀਂ, ਉਹ ਪਲਾਸਟਿਕ ਦੀ ਗੋਲੀ ਨਹੀਂ, ਕਿਉਂਕਿ ਆਪਣਾ ਜਿਹੜਾ ਜਿਹੜਾ ਆਪਣਾ ਸਕਲ ਹੁੰਦੀ ਆ ਖੋਪੜੀ, ਉਹਦੇ 'ਚ ਪਲਾਸਟਿਕ ਦੀ ਗੋਲੀ ਨਹੀਂ ਜਾ ਸਕਦੀ, ਉਹ ਤਾਂ ਅਸਲੀ ਗੋਲੀ ਗਈ ਆ। ਉਹਦੇ ਅੰਦਰ ਬ੍ਰੇਨ ਦੇ ਪੈਲੇਟਸ ਮਿਲੇ ਆ, ਇਹਦਾ ਮਤਲਬ ਗੋਲੀ ਤਾਂ ਅੰਦਰ ਗਈ ਆ। ਤੇ ਉਹ ਇਸ ਕਰਕੇ ਉਹਨਾਂ ਨੇ ਉਹ ਉਹ ਕਹਿਣ ਨੂੰ ਵੀ ਅਸੀਂ ਨਹੀਂ ਜੀ ਉਹ ਅਥਰੂ ਗੈਸ ਔਰ ਫਲਾਣਾ ਕਰ ਰਹੇ ਆ, ਨਾਲ ਆਪਣਾ ਗੋਲੀਆਂ ਚਲਾਈ ਜਾ ਰਹੇ ਸੀ। ਢਾਈ ਤਿੰਨ ਸੌ ਆਦਮੀ ਦੇ ਸ਼ਰੇ ਕਿੱਥੋਂ ਲੱਗ ਗਏ ਜੀ? ਹਾਂਜੀ,
ਹਾਲੇ ਵੀ ਅੱਠ ਦਸ ਮੁੰਡੇ ਆਪਣੇ ਉਹਨਾਂ ਕੋਲ ਆ, ਅਸੀਂ ਜਾ ਕੇ ਆਏ ਹਾਂ।
ਜਿਹੜੇ ਬੋਰੀਆਂ 'ਚ ਪਾ ਕੇ ਲੈ ਕੇ ਗਏ ਨੇ ਜੀ।
ਅੱਛਾ, ਕਈ ਮੁੰਡਿਆਂ ਨੂੰ ਚੱਕ ਕੇ ਲੈ ਗਏ ਆ। ਉਹ ਤਾਂ ਸਾਰੇ ਕਿਸਾਨ ਕਹਿ ਰਹੇ ਆ ਸਾਡੇ ਬੰਦੇ ਮਿਲ ਨਹੀਂ ਰਹੇ ਹੈਗੇ, ਚੱਕ ਕੇ ਲੈ ਗਏ।
ਦਸ ਮੁੰਡੇ ਨੇ ਜਿਹੜੇ ਮਿਲ ਨਹੀਂ ਰਹੇ।
ਮੁੰਡਿਆ ਸਾਹਿਬ, ਕੀ ਕਹਿਣਾ ਚਾਹੋਗੇ ਇੱਥੇ ਅਹ ਤੁਹਾਡੇ ਬਿਲਕੁਲ ਕੋਠੀ ਵਿੱਚ ਪਹੁੰਚੇ ਨੇ?
ਇਹ ਭਾਈ ਸਾਰੇ ਸਰਬਸੰਮਤੀ ਨਾਲ ਬੈਠੇ ਆ ਅਸੀਂ। ਮੇਰੀ ਕੋਈ ਕੋਠੀ ਤੇ ਬਾਬੇ ਨਾਨਕ ਦਾ ਦਰ ਆ, ਮੈਂ ਤਾਂ ਬਾਬੇ ਨਾਨਕ ਤੋਂ ਉੱਪਰ ਕੋਈ ਨਹੀਂ ਹੈਗਾ, ਉਹਦਾ ਦਰ ਆ। ਸਾਰੇ ਭਰਾ, ਇੱਕ ਮੇਰੀ ਬੇਨਤੀ ਹੁੰਦੀ ਹੈ ਵੀ ਸਾਰੇ ਇਕੱਠੇ ਹੋਈਏ, ਕਿਸੇ ਨਾ ਕਿਸੇ ਜਗ੍ਹਾ ਤੇ ਇਕੱਠੇ ਹੋਣਾ ਹੁੰਦਾ। ਇਸ ਕਰਕੇ ਚਲੋ ਇਹ ਹੁੰਦਾ ਵੀ ਜਿਹਦੇ ਘਰੇ ਜਾਵਾਂਗੇ ਉਹਦਾ ਖਰਚਾ ਆਊਗਾ। ਮੈਨੂੰ ਹੁੰਦਾ ਵੀ ਚਲੋ ਸਾਰੇ ਰਲ ਮਿਲ ਕੇ ਅਸੀਂ ਇੱਥੇ ਇਕੱਠੇ ਹੋ ਜਾਂਦੇ, ਅੱਗੇ ਵੀ ਹੁੰਦੇ ਆ। ਕੋਸ਼ਿਸ਼ ਹੁੰਦੀ ਆ ਵੀ ਸਾਡੀ ਸਾਰਾ ਨਗਰ ਜਿਹਦਾ ਮੇਰੀ ਬੇਟੀ ਬਣਦੀ ਉਹਨੂੰ ਮੈਂ ਫੋਨ ਕਰਦਾ ਵੀ ਆਵੇ ਯਾਰ, ਉਹ ਵੀ ਆਉਂਦਾ ਮੇਰੇ ਕਹੇ ਤੇ। ਪਤਾ ਨਹੀਂ ਬਾਬੇ ਨੇ ਕਿਰਪਾ ਕੀਤੀ ਆ ਨਾਨਕ ਸਾਹਿਬ ਨੇ ਮੇਰੇ ਤੇ ਵੀ ਮੈਂ ਨਿਮਰਤਾ ਸਾਥ ਹਰੇਕ ਨੂੰ ਬੇਨਤੀ ਕਰਦਾ, ਚਾਹੇ ਮੇਰੇ ਕੋਈ ਬੋਲਦਾ ਨਹੀਂ ਬੋਲਦਾ, ਮੈਂ ਆਪਦੇ ਵੱਲੋਂ ਬੇਨਤੀ ਕਰਨੀ ਕਰਨੀ ਤੇ ਆਉਂਦੇ ਨੇ ਸਾਰੇ ਮੰਨਦੇ ਆ। ਮੈਂ ਡਾਕਟਰ ਅਮਰ ਸਿੰਘ ਮੈਂਬਰ ਪਾਰਲੀਮੈਂਟ ਸਾਹਿਬ ਦਾ ਤੇ ਸਾਹਿਬ ਬਿਕਰਮ ਸਿੰਘ ਬਾਜਵਾ ਇੰਚਾਰਜ ਹਲਕਾ ਸਾਹਨੇਵਾਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਨਗਰ ਵੱਲੋਂ।
ਕਿ ਇਹਨਾਂ ਨੇ ਸਾਨੂੰ ਛੇ ਲੱਖ ਦੀ ਗ੍ਰਾਂਟ ਇਸ਼ੂ ਕਰਾਤੀ, ਓਕੇ ਕਰਾਤੀ, ਜੋ ਦਿਨਾਂ 'ਚ ਸਾਡੇ ਲੱਗਣ ਜਾ ਰਹੀ ਹੈ। ਜੋ ਗੈਸ ਭੱਠੀ ਮਿਲੀ ਹੈ ਸਾਡੇ ਸ਼ਮਸ਼ਾਨ ਘਾਟ ਵਾਸਤੇ ਤੇ ਪਿੰਡ ਦੇ ਵਾਲੀਬਾਲ ਦੇ ਗਰਾਊਂਡ ਵਾਸਤੇ ਆਇਰਨ ਵਾਲ ਮਿਲੀ ਆ। ਅਸੀਂ ਇਹਨਾਂ ਦਾ ਤਿੰਨ ਤਿੰਨ ਲੱਖ ਗ੍ਰਾਂਟ ਮਿਲੀ ਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੂੰ ਅੱਗੇ ਵੀ ਬੇਨਤੀ ਕੀਤੀ ਹੈ ਵੀ ਅਸੀਂ ਨਗਰ ਵਾਸਤੇ, ਏਰੀਏ ਵਾਸਤੇ ਤੁਹਾਡੇ ਡਿਮਾਂਡਾਂ ਰੱਖਦੇ ਰਹਿਣਾ, ਤੁਹਾਡੇ ਤੋਂ ਲੈਂਦੇ ਰਹਿਣਾ। ਅਸੀਂ ਇਹਨਾਂ ਦਾ ਆਸ਼ੀਰਵਾਦ ਇਹਨਾਂ ਭਰਾਵਾਂ ਨੇ ਸਾਨੂੰ ਦਿੱਤਾ, ਅਸੀਂ ਸਾਰਿਆਂ ਵੱਲੋਂ ਬੇਨਤੀ ਕੀਤੀ ਹੈ ਤੇ ਇਹਨਾਂ ਨੇ ਮੰਨੀ ਹੈ ਤੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਦੀ ਚੋਣ ਚ ਆਉਂਦੀ ਚ ਵੀ ਅਸੀਂ ਇਹਨਾਂ ਨੂੰ ਪੂਰੀ ਪੂਰੀ ਸਪੋਰਟ ਹੋਊਗੀ, ਜਿਤਾ ਕੇ ਤੋਰਾਂਗੇ। ਪਹਿਲਾਂ ਇਹਨਾਂ ਦੀ ਚੋਣ ਲੜਾਂਗੇ, ਫਿਰ ਜਿਹੜਾ ਕੌਂਸਲ ਦੀ ਕਿਸੇ ਦੀ ਆਊਗੀ ਉਹਦੀ ਲੜਾਂਗੇ, ਫਿਰ ਬਾਜਵਾ ਸਾਹਿਬ ਦੀ ਲੜਾਂਗੇ, ਸਾਰੀ ਜਿਤਾ ਕੇ ਤੋਰਾਂਗੇ।
ਕੀ ਲੱਗਦਾ ਤੁਹਾਨੂੰ ਲੋਕਾਂ ਦੇ ਵਿੱਚ ਕੀ ਹਰਸ਼ ਦੇਖਣ ਨੂੰ ਮਿਲ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚੋਣ ਆ ਰਹੀਆਂ ਨੇ?
ਕੋਈ ਵਿਕਲਪ ਹੈ ਨਹੀਂ, ਕਾਂਗਰਸ ਤੋਂ ਬਗੈਰ ਵਿਕਲਪ ਹੈ ਨਹੀਂ ਜੀ। ਮੈਂ ਵੀ ਸਤਾਰਾਂ ਅਕਤੂਬਰ ਨੂੰ ਜੁਆਇਨ ਕੀਤੀ ਆ ਪਾਰਟੀ ਦੋ ਹਜ਼ਾਰ ਤੇਈ ਦੇ ਵਿੱਚ। ਸਭ ਨਿਚੋੜ ਦੇਖਿਆ। ਦੇਖੋ, ਮੈਂ ਬੀਜੇਪੀ ਦਾ ਹਾਮੀ ਹੈ ਨਹੀਂ ਆ ਇੱਕ ਨੰਬਰ ਤੇ। ਅਕਾਲੀ ਦਲ ਤੇ ਜਿਹੜੀ ਬੀਜੇਪੀ ਸੀ, ਇਹ ਸਾਂਝੀ ਹੋਣ ਲੱਗੀ ਸੀ, ਆ ਕਿਸਾਨ ਮੋਰਚੇ ਨੇ ਖਤਮ ਕਰਤੀ ਉਹ। ਕੋਈ ਵਿਕਲਪ ਹੀ ਹੈ ਨਹੀਂ ਕਾਂਗਰਸ ਤੋਂ ਬਗੈਰ। ਬੀਜੇਪੀ ਨੂੰ ਜੇ ਢਾਹ ਸਕਦੀ ਤਾਂ ਕਾਂਗਰਸ ਢਾਹ ਸਕਦੀ ਹੈ ਪੂਰੇ ਦੇਸ਼ ਦੇ ਵਿੱਚ। ਪੰਜਾਬ ਦੇ ਵਿੱਚ ਤਾਂ ਢਹਿ ਗਈ ਆ, ਕਿਉਂਕਿ ਉਹਨੇ ਰਾਮ ਮੰਦਰ ਰਾਮ ਮੰਦਰ ਦਾ ਇੱਕ ਪੱਤਾ ਖੇਡਿਆ ਸੀ, ਧਰਮ ਦੇ ਨਾਂ ਤੇ ਪੱਤਾ ਖੇਡਿਆ ਸੀ, ਲੇਕਿਨ ਉਹਨਾਂ ਨੂੰ ਬੈਨੀਫਿਟ ਮਿਲਣ ਲੱਗੇ ਸੀਗੇ, ਲੇਕਿਨ ਲੋਕਾਂ ਨੇ ਪੜਿਆ ਵੀ ਇਹ ਧਰਮ ਦੀ ਖਾਤਰ ਰਾਜਨੀਤੀ ਕਰਦਾ, ਫਿਰ ਲੋਕਾਂ ਨੇ ਨੈਗਲੈਕਟ ਕੀਤਾ। ਸਾਡੇ ਕਿਸਾਨਾਂ ਨੇ ਜਿਹੜੀ ਤਸ਼ੱਦਦ ਕੀਤੇ ਨੇ ਇਹਨਾਂ ਨੇ ਸ਼ੰਭੂ ਬਾਰਡਰ ਦੇ ਉੱਤੇ, ਉਹ ਤਸ਼ੱਦਦ ਨੇ ਸਾਰੇ ਪੰਜਾਬ 'ਚ ਇਹਨਾਂ ਨੂੰ ਤਹਿਸ ਨਹਿਸ ਕਰਕੇ ਰੱਖ ਦੇਣਾ। ਪੂਰੇ ਇੰਡੀਆ ਦੇ ਵਿੱਚ ਇਹ ਜਿਹੜਾ ਕਿਸਾਨ ਮੋਰਚਾ ਆ, ਇਹਦਾ ਪੂਰਾ ਪ੍ਰਭਾਵ ਪੈਣਾ ਪੂਰੇ ਇੰਡੀਆ ਦੇ ਵਿੱਚ ਤੇ ਬੀਜੇਪੀ ਡਾਊਨ ਜਾਊਗੀ ਤੇ ਕਾਂਗਰਸ ਅੱਪ ਜਾਊਗੀ, ਕਾਂਗਰਸ ਦੀ ਸਰਕਾਰ ਬਣੂਗੀ।
ਬਿਲਕੁਲ। ਬਾਜਵਾ ਸਾਹਿਬ, ਇੱਕ ਸਵਾਲ ਸੀਗਾ, ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣੀ ਉਸ ਤੋਂ ਬਾਅਦ ਉਹਨਾਂ ਨੇ ਵਾਅਦੇ ਵੱਡੇ ਵੱਡੇ ਕੀਤੇ, ਉਸ ਤੋਂ ਬਾਅਦ ਕੀ ਲੱਗਦਾ ਤੁਹਾਨੂੰ, ਕੀ ਕਹਿਣਾ ਚਾਹੋਗੇ?
ਤੁਸੀਂ ਪੂਰੇ ਪੰਜਾਬ ਦੇ ਵਿੱਚ ਦੇਖਿਆ ਕਿ ਵਾਅਦਿਆਂ ਤੋਂ ਬਗੈਰ ਆਮ ਆਦਮੀ ਪਾਰਟੀ ਨੇ ਕੁਝ ਵੀ ਨਹੀਂ ਕੀਤਾ।
ਵੀ ਜਿਹੜੇ ਚਾਰ ਜਿਹੜੇ ਚਾਹ ਪਾਣੀ ਨਹੀਂ ਪੀਤਾ ਪੀ ਕੇ ਜਾਏ।
ਅੱਜ ਲੋਕਾਂ ਨੂੰ ਸਾਰਿਆਂ ਨੂੰ ਪਤਾ ਔਰ ਆਮ ਆਦਮੀ ਨੂੰ ਵੀ ਪਤਾ। ਜੇ ਉਹਨਾਂ ਨੂੰ ਲੱਗਦਾ ਹੁੰਦਾ ਤਾਂ ਕਾਰਪੋਰੇਸ਼ਨ ਦੀਆਂ, ਪੰਚਾਇਤਾਂ ਦੀਆਂ, ਬਲਾਕ ਸੰਮਤੀ ਦੀਆਂ ਚੋਣਾਂ ਕਰਵਾਉਂਦੇ। ਉਹਨਾਂ ਨੂੰ ਪਤਾ ਲੋਕ ਸਾਡੇ ਨਾਲ ਹੈ ਨਹੀਂਗੇ, ਇਸ ਕਰਕੇ ਉਹ ਚੋਣਾਂ ਤੋਂ ਭੱਜੇ ਨੇ। ਹੁਣ ਆ ਪਾਰਲੀਮੈਂਟ ਦੀ ਇਲੈਕਸ਼ਨ ਆਊ, ਤੁਹਾਡੇ ਸਾਹਮਣੇ ਹੈ, ਇੱਕ ਵੀ ਸੀਟ ਨਹੀਂ ਜਿੱਤਦੇ।
ਬਿਲਕੁਲ ਠੀਕ ਹੈ।